ਭਾਈ ਸਾਹਿਬ ਜਿੰਦਾਬਾਦ, ਬਿਲਕੁਲ ਭਾਈ ਸਾਹਿਬ ਜਿੰਦਾਬਾਦ, ਕੋਈ ਸ਼ੱਕ ਨਹੀਂ ਇਸ ਗੱਲ ਦੇ ਵਿੱਚ। ਆ ਬੜੀਆਂ ਵਿਰੋਧੀਆਂ ਚੀਕਾਂ ਮਾਰਨ ਡਿਆ। ਮੈਂ ਆ ਬਾਬੇ ਬਕਾਲੇ ਸਾਹਿਬ ਦੀ ਧਰਤੀ ਤੋਂ ਜਾ ਕੇ ਆਇਆ ਨਾ, ਤਾਂ ਫੇਕ ਕਮੈਂਟ ਵਾਲੇ ਬੜੇ ਕਮੈਂਟਾਂ 'ਚ ਕੁਛ ਲਿਖਦੇ। ਤੁਹਾਨੂੰ ਮੈਂ ਉਦਣ ਹੀ ਦੱਸਤਾ ਵੀ ਤੁਸੀਂ ਮੇਰਾ ਕੱਖ ਨਹੀਂ ਵਿਗਾੜ ਸਕਦੇ, ਠੀਕ ਆ ਨਾ? ਸਿਰਫ ਤੁਸੀਂ ਆਪਣੀਆਂ ਚੀਕਾਂ ਮਾਰ ਸਕਦੇ ਹੋ, ਚੀਕਾਂ ਮਾਰੋ, ਸਾਨੂੰ ਕੋਈ ਫਰਕ ਨਹੀਂ ਤੁਹਾਡੀਆਂ ਚੀਕਾਂ ਨਾਲ। ਵੀਰ ਜੀ, ਤੁਸੀਂ ਮਿਲੇ ਨਹੀਂ ਯਾਰ ਬਾਬੇ ਬਕਾਲੇ, ਤੁਹਾਨੂੰ WhatsApp ਕੀ। ਹਾਂ ਬਾਬੇ ਬੇਅੰਤ ਸਿੰਘ, ਤੂੰ ਮੈਨੂੰ WhatsApp ਕੀਤਾ ਸੀ, ਠੀਕ ਆ, ਠੀਕ ਆ, ਕੀਤਾ, ਮੈਨੂੰ ਚੇਤਾ ਆ ਗਿਆ ਯਾਰ। ਮੈਂ ਤੈਨੂੰ ਕੀਤਾ ਨਹੀਂ ਸੀ ਮੈਸੇਜ ਕਿ ਸ਼ਾਇਦ ਜਾਂ ਫੋਨ ਲੱਗਿਆ ਨਹੀਂ ਹੋਣਾ, ਕੋਈ ਭੀੜ ਜ਼ਿਆਦੀ ਕਰਕੇ ਨਾ ਫੋਨ ਲੱਗ ਨਹੀਂ ਰਿਹਾ ਸੀ। ਤੇਰਾ ਮੈਸੇਜ ਮੈਨੂੰ ਆ ਗਿਆ ਸੀ ਬੇਅੰਤ ਸਿੰਘ, ਮੈਨੂੰ ਮੈਸੇਜ ਆ ਗਿਆ ਸੀ ਤੁਹਾਡਾ ਤੇ ਜ਼ਰੂਰ ਮਿਲਣਾ ਸੀ। ਤੇ ਮੈਂ ਤਾਂ ਸਿਰਫ ਆ ਫੇਕ ਕਮੈਂਟਾਂ ਵਾਲਿਆਂ ਨੂੰ ਇੱਕੋ ਗੱਲ ਦੱਸਦਾ ਬਈ, ਜਿੰਨੀਆਂ ਮਰਜ਼ੀ ਕਮੈਂਟ ਕਰ ਲਓ, ਜਿੰਨੀਆਂ ਮਰਜ਼ੀ ਮੈਨੂੰ ਗੰਦੀਆਂ ਗਾਲਾਂ ਕੱਢ ਲਓ, ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ, ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਣ ਲੱਗਾ ਜੇ, ਠੀਕ ਆ ਨਾ? ਮੈਂ ਬਹੁਤ ਢੀਠ ਬੰਦਾ, ਮੈਂ ਗਾਲਾਂ ਖਾ ਖਾ ਕੇ ਹੀ ਐਡਾ ਹੋਇਆ, ਠੀਕ ਆ ਨਾ? ਜਦੋਂ ਦਾ ਮੈਂ ਫੇਸਬੁੱਕ ਤੇ ਲੱਗਾ ਨਾ, ਗਾਲਾਂ ਖਾ ਖਾ ਕੇ ਹੀ ਐਡਾ ਯਾਰ, ਮੈਂ ਪੂਰਾ ਬੇਸ਼ਰਮ ਆ। ਤੇ ਤੁਸੀਂ ਚੱਲੋ ਜਿਵੇਂ ਚੱਲਣਾ ਤੁਹਾਡਾ ਜੀ ਕਰਦਾ ਚੱਲੋ, ਮੈਨੂੰ ਕੋਈ ਫਰਕ ਨਹੀਂ ਇਸ ਚੀਜ਼ ਨਾਲ। ਹਾਂ ਬਾਬਾ, ਕਰਦੇ ਸ਼ੇਅਰ ਸਾਰੇ ਭਰਾ ਜਿਹੜੇ ਨਾਲ ਜੁੜੇ ਹੋ ਤੁਸੀਂ, ਠੀਕ ਹੈ ਨਾ? ਲੱਗੇ ਗਾਲਾਂ ਕੱਢਣ ਮੈਨੂੰ ਉੱਚੀ ਉੱਚੀ, ਧਕੇਲਾ ਐ ਧਕੇਲਾ, ਉਹ ਧਕੇਲਾ ਸਾਰਾ ਕੁਛ ਹੀ ਆ, ਠੀਕ ਹੈ ਕਿ ਨਹੀਂ? ਧਕੇਲਾ ਬੜੀ ਭੈੜੀ ਸ਼ੈ ਜੇ। ਹਾਂ, ਤੇ ਨਾ ਮੈਨੂੰ ਕੁਛ ਨਹੀਂ ਤੁਸੀਂ ਕਰ ਸਕਦੇ, ਸਿਰਫ ਤੇ ਸਿਰਫ ਤੁਸੀਂ ਮੈਨੂੰ ਗਾਲਾਂ ਕੱਢ ਸਕਦੇ ਹੋ, ਇਦੋਂ ਉੱਤੇ ਤੁਸੀਂ ਮੇਰਾ ਕੱਖ ਨਹੀਂ ਵਿਗਾੜ ਸਕਦੇ ਹੋ ਫੇਕ ਆਈਡੀਆਂ, ਕੱਖ ਵੀ, ਠੀਕ ਹੈ ਕਿ ਨਹੀਂ? ਤੁਸੀਂ ਭੌਂਕ ਸਕਦੇ ਹੋ ਉੱਚੀ ਉੱਚੀ, ਭੌਂਕ ਲਓ, ਮੇਰਾ ਕੱਖ ਨਹੀਂ ਤੁਸੀਂ ਵਿਗਾੜ ਸਕਦੇ ਹੋ। ਕੀ ਕਰ ਲਿਆ ਮੇਰਾ? ਕਿਹੜਾ ਤੁਸੀਂ ਟਾਂਗਾ ਸੜਕ ਤੋਂ ਲਾਹ ਲਿਆ ਜੀ ਅੱਜ ਤੱਕ? ਕਰ ਲਿਆ ਮੇਰਾ ਕੁਛ? ਠੀਕ ਆ ਨਾ? ਆ 2018 ਕੇ 17 ਤੋਂ ਲੱਗਾ ਬੋਲਣ, ਕੱਖ ਕੀ ਕਰ ਲਿਆ ਤੁਸੀਂ ਮੇਰਾ? ਕੀ ਕੀਤਾ ਕਿਸੇ ਨੇ? ਸੱਚ ਦੇ ਪੰਧੀ ਆਂ, ਸੱਚ ਦੇ ਰਾਹ ਤੇ ਤੁਰੇ ਆਂ ਤੇ ਇਦਾਂ ਬੋਲਦੇ ਰਵਾਂਗੇ। ਕਿਸੇ ਦੇ ਗਿੱਟੇ ਲੱਗਣ, ਕਿਸੇ ਦੇ ਗੋਡੇ ਲੱਗਣ, ਕੋਈ ਫਰਕ ਨਹੀਂ ਮੈਨੂੰ। ਹਾਂ ਬਾਬਾ, IT cell ਵਾਲੇ ਦੱਲੇ ਹੀ ਆ, ਬਿਲਕੁਲ, ਬਿਲਕੁਲ, ਬਿਲਕੁਲ। ਮੈਂ ਨਾ ਕੋਈ, ਮੈਨੂੰ ਫਰਕ ਹੀ ਨਹੀਂ ਯਾਰ ਕਿਸੇ ਨਾਲ। ਮੈਂ ਇਹਨਾਂ ਬੰਦਿਆਂ ਤੋਂ ਡਰ ਕੇ ਬਹਿ ਜਾਊਂਗਾ? ਆ ਜਿਹੜੇ ਪੰਜ ਸੱਤ ਬੰਦੇ, ਅੱਠ ਆ ਜਿਹੜੇ ਫੇਕ ਆਈਡੀਆਂ ਵਾਲੇ, ਜਿਨ੍ਹਾਂ ਨੇ ਕੰਮ ਹੀ ਗਾਲਾਂ ਕੱਢਣਾ, ਕਿ ਇਹ ਬੰਦੇ ਮੈਨੂੰ ਡਰਾ ਲੈਣਗੇ ਜਾਂ ਮੇਰੀ ਮਾਨਸਿਕਤਾ ਨੂੰ ਡਰਾ ਲੈਣਗੇ? ਭੁੱਲ ਜਾਓ ਤੁਸੀਂ, ਭੁੱਲ, ਭੁੱਲ। ਠੀਕ ਆ ਨਾ? ਭੁੱਲ ਜਾਓ ਤੁਸੀਂ। ਹਾਂ, ਤੁਸੀਂ ਸਿਰਫ ਤੁਹਾਡੇ ਕੋਲੇ ਇੰਨੀ ਕੁ ਤਾਕਤ ਆ ਵੀ ਤੁਸੀਂ ਫੇਕ ਆਈਡੀਆਂ ਤੋਂ ਗਾਲਾਂ ਕੱਢ ਸਕਦੇ ਹੋ, ਬਸ ਉਹ ਤੁਹਾਡਾ ਕੰਮ ਆ।
ਅਰਜਨ ਸਿੰਘ ਮਿਹਣੇ ਦੇਣ ਤੇ ਲਾਈਵ ਹੋ ਜਾਂਦਾ, ਭਾਊ ਕੋਈ ਮੁੱਦੇ ਦੀ ਗੱਲ ਕਰਿਆ ਕਰ। ਅਰਜਨ ਸਿੰਘ, ਤੂੰ ਕਮੈਂਟ ਤਾਂ ਮੇਰੇ ਬਰਖਲਾਫ ਬਹੁਤ ਲਿਖਦਾ, ਠੀਕ ਹੈ ਕਿ ਚੱਲ ਮਰਜ਼ੀ ਤੇਰੀ, ਕਰ ਲਾ ਜੋ ਕੁਛ ਕਰਨਾ ਤੂੰ, ਠੀਕ ਹੈ ਕਿ ਨਹੀਂ? ਇਹ ਮਿਹਣੇ ਵਾਲੀ ਗੱਲ ਨਹੀਂ, ਗੱਲ ਸੱਚੀ ਕੀਤੀ ਹੈ ਬਾਈ। ਸੱਚੀ ਗੱਲ ਨੂੰ ਮਿਹਣੇ ਨਾ ਆਖਿਆ ਕਰੋ ਤੁਸੀਂ ਵੀ ਸੱਚੀ ਗੱਲ ਆ ਵੀ ਤੂੰ ਮਿਹਣੇ ਦੇਣ ਲੱਗ। ਇਹ ਮਿਹਣੇ ਵਾਲੀ ਕਿਹੜੀ ਗੱਲ ਐ ਇਹਦੇ 'ਚ? ਹੁਣ ਜਸਪਾਲ ਸਿੰਘ ਆਇਆ, ਕਹਿੰਦਾ ਵੀ 15 ਅਗਸਤ ਦੀ Video ਬਾਰੇ ਵੀ ਦੱਸੋ। ਵੀਰ, ਮੈਂ 15 ਅਗਸਤ ਨੂੰ ਗਿਆ ਹੀ ਨਹੀਂ। ਜਸਪਾਲ ਸਿੰਘ, ਮੈਂ 15 ਅਗਸਤ ਨੂੰ ਗਿਆ ਹੀ ਨਹੀਂ। ਤੁਹਾਨੂੰ ਕਿਹਨੇ ਦੱਸਿਆ ਵੀ ਮੈਂ 15 ਅਗਸਤ ਤੇ ਗਿਆ? ਦੱਸੋ। ਠੀਕ ਆ ਨਾ ਜਸਪਾਲ ਸਿੰਘ ਤੇ ਅਰਜਨ ਸਿੰਘ, ਜਦੋਂ ਤੁਸੀਂ ਫੇਕ ਆਈਡੀਆਂ ਤੋਂ ਯਾਰ ਤੁਸੀਂ ਮੈਨੂੰ ਗਾਲਾਂ ਕੱਢਣੀਆਂ, ਮੈਨੂੰ ਮੰਦਾ ਚੰਗਾ ਬੋਲਣਾ, ਠੀਕ ਹੈ ਕਿ ਨਹੀਂ? ਫਿਰ ਮੈਂ ਹੁਣ ਤੁਹਾਨੂੰ ਕੀ ਕੁਝ ਦੱਸਾਂ ਭਰਾਵੋ, ਤੂੰ ਕੱਢਣੀਆਂ ਤਾਂ ਗਾਲਾਂ ਹੁੰਦੀਆਂ। ਲੱਗੀ ਸਮਝ ਕਿ ਨਹੀਂ? ਮੈਂ ਤਾਂ ਤੁਹਾਨੂੰ ਪਹਿਲਾਂ ਦੱਸਾਂ ਵੀ ਤੁਸੀਂ ਗਾਲਾਂ ਕੱਢ ਸਕਦੇ ਹੋ, ਹੋਰ ਤੁਸੀਂ ਕੁਝ ਨਹੀਂ ਕਰ ਸਕਦੇ ਇਹਦੇ ਉੱਤੇ। ਠੀਕ ਹੈ ਨਾ? ਤੁਸੀਂ ਗਾਲਾਂ ਕੱਢ ਸਕਦੇ ਹੋ, ਇਹਦੇ ਉੱਤੇ ਕੁਝ ਨਹੀਂ ਤੁਸੀਂ ਕਰ ਸਕਦੇ ਬਸ। ਤੇ ਗਾਲਾਂ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਵੀਰਿਆ, ਠੀਕ ਹੈ ਨਾ? ਗਾਲਾਂ ਨਾਲ ਤੁਸੀਂ ਮੈਨੂੰ ਡਰਾ ਲਿਆ ਜੇ, ਮੇਰੀ ਮਾਨਸਿਕਤਾ ਨੂੰ ਡਰਾ ਲਿਆ, ਕੀ ਸਾਡੇ ਤੇ ਫਰਕ ਪਿਆ? ਜਸਪਾਲ ਸਿੰਘ ਆਂਹਦਾ ਤੂੰ ਕਮੈਂਟ, ਬਾਈ ਮੈਂ ਕਿਸੇ ਤੇ ਕਮੈਂਟ ਨਹੀਂ ਕੀਤਾ, ਮੈਂ ਕੋਈ Video ਨਹੀਂ ਪਾਈ। ਉਹ ਜਿਹੜੀ Video ਜਸਪਾਲ ਸਿੰਘ ਪਾਈ ਹੋਈ ਹੈ ਨਾ, ਉਹ ਮੇਰੇ YouTube channel ਤੋਂ ਚੱਕ ਕੇ ਪੁਰਾਣੀ Video ਪਾਈ ਹੋਈ ਆ ਬਾਬੇ। ਤੂੰ ਆਪ ਸਮਝਦਾਰ ਬੰਦਾ ਜਸਪਾਲ, ਹੈ ਤੂੰ ਫੇਕ ਆਈਡੀ ਵਾਲਾ ਹੀ ਹੈ, ਚਲੋ ਕਿਤੇ ਤਾਂ ਬੈਠਾ ਹੋਵੇਂਗਾ, ਹੈ ਤਾਂ ਬੰਦਾ ਹੀ ਹੈ ਤੂੰ, ਚਲੋ ਕੋਈ ਗੱਲ ਨਹੀਂ, ਭਾਵੇਂ ਤੂੰ ਸਾਡਾ ਵਿਰੋਧੀ ਹੈ, ਕੋਈ ਗੱਲ ਨਹੀਂ, ਸਾਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ। ਪਰ ਮੈਂ ਤੈਨੂੰ ਕਲੀਅਰ ਕਲੀਅਰ ਗੱਲ ਇਹ ਕਹਿ ਦਿੰਨਾ, ਉਹ ਜਿਹੜੀ Video YouTube channel ਦੇ ਉੱਤੇ ਮੇਰੇ ਤੇ ਪਈ ਹੈ, ਮੈਨੂੰ ਲੱਗਦੀ ਸਾਲ ਕੇ 2 ਸਾਲ ਪੁਰਾਣੀ ਆ, ਉਹ ਹੈ ਉੱਥੋਂ ਦੀ ਹੈ, ਚੰਡੀਗੜ੍ਹ ਮੁਹਾਲੀ ਮੋਰਚੇ, ਉਹ ਚੱਕ ਕੇ ਕਿਸੇ ਨੇ ਪਾਈ ਹੈ ਮੇਰਾ, ਠੀਕ ਹੈ ਕਿ ਨਹੀਂ? ਦੱਸੋ ਮੈਂ ਕਿਹੜੇ ਬੰਦੇ ਨੂੰ ਦੱਸਿਆ ਵੀ ਮੈਂ ਮੁਹਾਲੀ ਮੋਰਚੇ ਤੇ ਗਿਆ, ਦੱਸੋ ਪਹਿਲਾਂ ਤੁਸੀਂ। ਹਾਂਜੀ ਦੀਪ ਸਿੰਘ ਬਾਬਾ, ਚੜ੍ਹਦੀਆਂ ਕਲਾ ਜੀ, ਸਿਹਤ ਠੀਕ ਠਾਕ, ਚੜ੍ਹਦੀਆਂ ਕਲਾ, ਬਹੁਤ ਵਧੀਆ, ਗੁਰੂ ਮਹਾਰਾਜ ਜੀ ਦੀ ਕਿਰਪਾ, ਸੱਚੇ ਸਤਿਗੁਰ ਜੀ ਦੀ। ਠੀਕ ਹੈ ਨਾ ਬਾਬੇ, ਜਦੋਂ ਯਾਰ ਤੁਸੀਂ ਸਾਨੂੰ ਯਾਰ ਗਾਲਾਂ ਕੱਢਣੀਆਂ, ਮੰਨ ਲਓ ਤੁਸੀਂ ਹੁਣ ਫੇਕ ਆਈਡੀਆਂ ਬਣਾਈਆਂ, ਮੇਰੀ ਗੱਲ ਸੁਣੋ ਭਰਾਓ, ਹੁਣ ਫੇਕ ਆਈਡੀਆਂ ਤੋਂ ਤੁਸੀਂ ਗਾਲਾਂ ਕੱਢ ਕੇ ਦੱਸੋ ਫਿਰ ਸੂਰਮੇ ਬਣਦੇ ਹੋ ਯਾਰ, ਇਹ ਤੁਕ ਨਹੀਂ ਬਣਦੀ ਬਾਬਿਓ। ਹਾਂ, ਜੇ ਤੁਹਾਡਾ ਕੋਈ ਮੇਰੇ ਨਾਲ ਵੱਟ ਬੰਨੇ ਦਾ ਰੌਲਾ ਜਾਂ ਕੋਈ ਵੀ ਰੌਲਾ, ਤੁਸੀਂ ਆ ਕੇ ਗੱਲ ਕਰੋ ਮੇਰੇ ਨਾਲ।
ਠੀਕ ਹੈ ਨਾ? ਬੈਠਾ ਮੈਂ ਪੰਜਾਬ 'ਚ ਹੀ ਬੈਠਾ ਹੋਇਆ ਨਾ, ਤੁਸੀਂ ਆ ਜਾਓ, ਆਪਾਂ ਟਾਈਮ ਰੱਖ ਲੈਂਦੇ, ਬਹਿ ਜਾਂਦੇ ਹਾਂ। ਜੇ ਕੋਈ ਵੱਟ ਬੰਨੇ ਦਾ ਕੋਈ ਤੁਹਾਡਾ ਰੌਲਾ ਵੀ ਜੇ ਤੁਸੀਂ ਵੀ ਗਾਲਾਂ ਗਾਲਾਂ ਨਾਲ ਕੀ ਹੋ ਜਾਊਗਾ? ਉਹ ਬਾਈ ਮੈਂ ਕੋਈ ਕਮੈਂਟ ਨਹੀਂ ਕੀਤਾ ਬਾਬੇ, ਮੈਂ ਨਹੀਂ ਕਮੈਂਟ ਕੀਤਾ ਜਸਪਾਲ ਸਿੰਘ, ਮੈਂ ਕੋਈ ਕਮੈਂਟ ਨਹੀਂ ਕੀਤਾ, ਨਾ ਮੈਂ ਗਿਆ ਉੱਥੇ ਭਰਾਵਾ। ਜਦੋਂ ਮੈਂ ਤੈਨੂੰ ਇੱਕ ਵਾਰੀ ਆਖਤਾ ਵੀ ਮੈਂ ਗਿਆ ਨਹੀਂ ਤੇ ਕਮੈਂਟ ਦੱਸ ਮੈਂ ਹੁਣ ਭਰਾਵਾ ਹੁਣ ਦੱਸੋ ਫਿਰ ਮੈਂ ਹੁਣ ਕੀ ਇਹਦੇ ਬਾਰੇ ਕੀ ਦੱਸਾਂ? ਠੀਕ ਹੈ ਨਾ, ਉਹ ਪਤਾ ਨਹੀਂ ਕਿਹਦੇ ਵੱਲੋਂ ਪਾਈ ਗਈ ਜਾਣ ਬੁੱਝ ਕੇ, ਪਤੰਦਰ ਤੁਸੀਂ ਮੈਨੂੰ ਟਾਰਗੇਟ ਕਰੀ ਜਾਂਦੇ ਜੇ। ਹਾਂ ਧੀਰੇ, ਨਹੀਂ ਨਹੀਂ, ਆਪਾਂ ਨਹੀਂ ਕਿਸੇ ਨੂੰ ਕਹਿਣਾ ਧੀਰਿਆ ਵੀ ਲੱਖੇ ਵਾਲੀ ਰੈਲੀ 'ਚ ਆ ਜਾਣ ਜਾਂ ਭਾਨੇ ਵਾਲੀ ਰੈਲੀ 'ਚ ਆ ਜਾਣ, ਆਪਾਂ ਕਿਸੇ ਨੂੰ ਕਿਉਂ ਕਹੀਏ ਯਾਰ? ਆਪਾਂ ਨੂੰ ਆਪਦੇ ਨਾਲ ਮਤਲਬ ਆ। ਅਸੀਂ ਲੱਖੇ ਵਾਲੀ ਰੈਲੀ 24 'ਚ ਜਾਈਏ, ਠੀਕ ਹੈ ਨਾ, ਅਸੀਂ ਭਾਨੇ ਵਾਲੀ ਰੈਲੀ 'ਚ ਜਾਈਏ, ਅਸੀਂ ਯਾਰ ਕਿਸੇ ਦੀ ਰੈਲੀ 'ਚ ਜਾਈਏ, ਸਾਨੂੰ ਠੀਕ ਹੈ ਕਿ ਨਹੀਂ? ਅਸੀਂ ਕਿਸੇ ਨੂੰ ਨਹੀਂ ਕਹਿਣਾ ਵੀ ਤੂੰ ਜਾ ਤੂੰ ਨਾ, ਠੀਕ ਹੈ ਕਿ ਨਹੀਂ? ਆਪਦੇ ਦਮ ਤੇ ਜਾਂਦੇ ਆ ਯਾਰ, ਠੀਕ ਹੈ ਕਿ ਨਹੀਂ? ਅਸੀਂ ਲੱਖੇ ਦੇ ਵੀ ਜਾਵਾਂਗੇ, ਅਸੀਂ ਭਾਨੇ ਦੇ ਵੀ ਜਾਵਾਂਗੇ, ਅਸੀਂ ਅੰਮ੍ਰਿਤਪਾਲ ਦੇ ਵੀ ਜਾਂਦੇ, ਸਾਰਿਆਂ ਦੇ ਜਾਂਦੇ ਆ। ਪਰ ਅਸੀਂ ਕਿਸੇ ਨੂੰ ਨਹੀਂ ਆਂਹਦੇ ਵੀ ਤੂੰ ਜਾ ਉਹ ਜਾ, ਵੀ ਅਗਲਾ ਆਖੇ ਵੀ ਮੈਂ ਨਹੀਂ ਜਾਂਦਾ, ਮੈਂ ਨਹੀਂ ਕਰਦਾ, ਆਪਾਂ ਜ਼ਰੂਰ ਕਿਸੇ ਨੂੰ ਕਹਿਣਾ। ਬਾਈ ਅਰਜਨ ਸਿੰਘ ਜੀ, ਭਾਈ ਗੁਰਦੀਪ ਸਿੰਘ ਖਹਿੜਾ ਦੀ ਕੁਰਬਾਨੀ ਨੂੰ ਅਸੀਂ ਕੋਟਨ ਕੋਟ ਵਰਾਂ ਪ੍ਰਣਾਮ ਕਰਦੇ ਆਂ ਅਰਜਨ ਸਿੰਘਾ, ਠੀਕ ਆ ਨਾ, ਕੋਟਨ ਕੋਟ ਪ੍ਰਣਾਮ ਕਰਦੇ ਆਂ। ਪਰ ਭਾਈ ਗੁਰਦੀਪ ਸਿੰਘ ਜੀ ਖਹਿੜਾ ਬਾਦਲਾਂ ਦੇ ਪੈਰਾਂ ਦੇ ਵਿੱਚ ਕਿਉਂ ਬੈਠਿਆ ਜਾ ਕੇ ਦੱਸੋ? ਠੀਕ ਆ ਕਿ ਨਹੀਂ? ਟਾਰਗੇਟ ਕਰਿਆ ਜਾ ਰਿਹਾ, ਟਾਰਗੇਟ ਅਸੀਂ ਨਹੀਂ ਕਰਦੇ ਜਾਂ ਆਪਾਂ ਕਰਦੇ ਹੋਈਏ। ਮੈਂ ਤਾਂ ਤੈਨੂੰ ਕਲੀਅਰ ਕਲੀਅਰ ਗੱਲ, ਸੱਚੀ ਸੁੱਚੀ ਗੱਲ ਦੱਸੀ ਆ, ਸਮਝੇ ਗੱਲ ਨਾ ਅਸੀਂ ਨੂੰ ਵੀ ਭਾਈ ਗੁਰਦੀਪ ਸਿੰਘ ਖਹਿੜਾ ਦੀ ਬਹੁਤ ਤਗੜੀ ਕੁਰਬਾਨੀ ਆ ਜਿਹੜਾ ਰਹਿ ਸਕਦਾ। ਅਸੀਂ ਇਸ ਚੀਜ਼ ਨੂੰ ਬਿਲਕੁਲ ਮੰਨਦੇ ਆ, ਠੀਕ ਹੈ ਨਾ, ਅਸੀਂ ਇਸ ਚੀਜ਼ ਨੂੰ ਬਿਲਕੁਲ ਮੰਨਦੇ ਆ, ਸੋ ਤੇ ਸਪਸ਼ਟ। ਪਰ ਇਹ ਕੀ ਹੋ ਗਿਆ ਵੀ ਉਹ ਬਾਦਲਾਂ ਦੇ ਪੈਰਾਂ 'ਚ ਜਾ ਕੇ ਉਹਨਾਂ ਦੀ ਰੈਲੀ ਦੇ ਵਿੱਚ ਬਹਿ ਜੇ? ਬਾਦਲ ਉਹੀ ਆ ਨਾ ਜਿਨ੍ਹਾਂ ਨੇ 2015 ਦੇ ਵਿੱਚ, ਠੀਕ ਆ ਕਿ ਨਹੀਂ, ਸੱਚੇ ਸੌਦੇ ਰਾਹੀਂ ਇਹਨਾਂ ਬੰਦਿਆਂ ਰਾਹੀਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਈਆਂ, ਉਹੀ ਆ ਨਾ? ਠੀਕ ਹੈ ਨਾ? ਅਸੀਂ ਭਾਈ ਗੁਰਦੀਪ ਸਿੰਘ ਖਹਿੜਾ ਨੂੰ ਜਾਂ ਕੋਈ ਵੀ ਬੰਦਾ ਟਾਰਗੇਟ, ਜਾਂ ਸਾਨੂੰ ਨਹੀਂ ਪਤਾ ਕੌਣ ਟਾਰਗੇਟ ਕਰਦਾ, ਕੋਈ ਨਕਲੀ ਆਈਡੀਆਂ ਵਾਲੇ ਕਰਦੇ, ਕੌਣ ਕਰਦੇ ਆ, ਪਰ ਸਾਡੇ ਮੂੰਹੋਂ ਸੁਣਿਆ ਤਾਂ ਤੁਸੀਂ ਦੱਸੋ, ਠੀਕ ਹੈ ਨਾ? ਅਸੀਂ ਤਾਂ ਅੱਜ ਵੀ ਸਲੂਟ ਕਰਦੇ ਹਾਂ ਉਸ ਬੰਦੇ ਨੂੰ, ਭਾਈ ਗੁਰਦੀਪ ਸਿੰਘ ਖਹਿੜਾ ਨੂੰ, ਠੀਕ ਆ ਕਿ ਨਹੀਂ? ਜੋ ਕੁਰਬਾਨੀ ਉਸ ਸਿੰਘ ਨੇ ਦਿੱਤੀ ਆ, ਕੋਈ ਕੁਰਬਾਨੀ ਨਹੀਂ ਦੇ ਸਕਦਾ। ਇਹ ਗੱਲ ਨਾਲ ਸਹਿਮਤ ਹੋਣਾ ਪਊਗਾ ਵੀ ਜੋ ਕੁਰਬਾਨੀ ਭਾਈ ਗੁਰਦੀਪ ਸਿੰਘ ਖਹਿੜਾ ਨੇ ਦਿੱਤੀ ਆ, ਉਹ ਕੁਰਬਾਨੀ ਕੋਈ ਨਹੀਂ ਦੇ ਸਕਦਾ। ਅਸੀਂ ਕਦੋਂ ਇਸ ਗੱਲ ਤੋਂ ਮੁੱਕਰੇ ਹਾਂ ਜਾਂ ਭੱਜੇ ਹਾਂ, ਦੱਸੋ?
ਪਰ ਜਦੋਂ ਬਾਈ ਤੁਸੀਂ ਇੱਕੋ ਗੱਲ ਤੁਸੀਂ ਰੱਖੀ ਆ ਵੀ ਅਸੀਂ ਸਮਝਣਾ ਹੀ ਨਹੀਂ, ਅਸੀਂ ਸਮਝਣਾ ਹੀ, ਉਹ ਮਰਜ਼ੀ, ਆਪੋ ਆਪਣੇ ਵਿਚਾਰ ਆ ਬਾਈ ਹਰੇਕ ਬੰਦੇ ਦੇ, ਠੀਕ ਆ ਕਿ ਨਹੀਂ? ਮੇਰੇ ਵਿਚਾਰ ਅੱਡ ਹੋ ਸਕਦੇ ਆ, ਤੁਹਾਡੇ ਅੱਡ ਹੋ ਸਕਦੇ ਆ, ਫਲਾਣੇ ਬੰਦੇ ਦੇ ਅੱਡ ਹੋ ਸਕਦੇ ਆ, ਇਹਦੇ ਨਾਲ ਕੋਈ ਮਤਲਬ ਨਹੀਂ। ਹਾਂ, ਜੇ ਕੋਈ ਫੇਕ ਆਈਡੀਆਂ ਤੋਂ ਗਾਲਾਂ ਕੱਢਦਾ, ਧੀਆਂ ਦੀਆਂ ਕੱਢਦਾ, ਮਾਵਾਂ ਦੀਆਂ ਕੱਢਦਾ, ਭੈਣਾਂ ਦੀਆਂ ਕੱਢਦਾ, ਉਹ ਬੰਦਾ ਨਹੀਂ ਹੋ ਸਕਦਾ, ਠੀਕ ਹੈ? ਉਹਨੂੰ ਕਦੇ ਬੰਦਾ ਨਾ ਸਮਝੋ, ਕੋਈ ਵੀ ਹੋਵੇ, ਭਾਵੇਂ ਉਹ ਮੇਰੇ ਵਿਰੋਧੀਆਂ ਨੂੰ ਕਿਉਂ ਨਾ ਗਾਲਾਂ ਕੱਢਦਾ ਹੋਵੇ, ਮੇਰੇ ਵਿਰੋਧ ਕਰਨ ਵਾਲੇ ਮੇਰੇ ਬੰਦੇ ਮੰਨ ਲਓ, ਮੇਰਾ ਵਿਰੋਧ ਕਰਨ ਵਾਲੇ, ਜੇ ਕੋਈ ਉਹਨੂੰ ਵੀ ਫੇਕ ਆਈਡੀਆਂ ਤੋਂ ਗਾਲਾਂ ਕੱਢਦਾ ਨਾ, ਮੈਂ ਉਹਨੂੰ ਵੀ ਨਹੀਂ ਬੰਦਾ ਸਮਝਦਾ। ਸਾਡਾ ਭਾਵੇਂ ਜਿੱਡਾ ਮਰਜ਼ੀ ਕੋਈ ਵਿਰੋਧੀ ਹੋਵੇ, ਮੇਰਾ ਵਿਰੋਧ ਕਰਨ ਵਾਲਾ ਹੋਵੇ, ਠੀਕ ਹੈ ਕਿ ਨਹੀਂ? ਭਾਵੇਂ ਜਿੱਡਾ ਮਰਜ਼ੀ ਮੇਰਾ ਵਿਰੋਧੀ ਹੋਵੇ, ਠੀਕ ਹੈ ਕਿ ਨਹੀਂ? ਕੱਲ੍ਹ ਰਣਜੋਤ ਲਾਈਵ ਹੋਇਆ ਸੀ, ਹੋਇਆ ਸੀ ਨਾ ਕੱਲ੍ਹ ਰਣਜੋਤ ਲਾਈਵ, ਆਂਦਾ ਵੀ ਮੇਰੀਆਂ ਪਤਾ ਨਹੀਂ ਬੱਚੀ ਬਾਰੇ ਕਿ ਧੀ ਬਾਰੇ ਕਿਸੇ ਨੇ ਫੋਟੋ ਮੈਂ ਐਡਿਟ ਕਰਕੇ ਪਾਈਆਂ। ਹੁਣ ਉਹ ਜਿਹੜੇ ਬੰਦੇ ਨੇ ਪਾਈਆਂ ਫੇਕ ਆਈਡੀਆਂ ਤੇ ਨਵੀਂ ਨਾਂ ਨੂੰ ਲੈਣ ਡਿਆ ਸੀ ਉਹ, ਠੀਕ ਹੈ ਕਿ ਨਹੀਂ? ਹੁਣ ਅਸੀਂ ਉਹਨਾਂ ਨੂੰ ਬੰਦੇ ਸਮਝਦੇ ਨਾ ਮਰਦ ਬੰਦੇ ਆ। ਜਿਹੜਾ ਧੀ ਭੈਣ ਮਾਵਾਂ ਭੈਣਾਂ ਦੀਆਂ ਫੋਟੋਆਂ ਪਾਉਂਦਾ, ਅਸੀਂ ਨਮਰਦ ਸਮਝਦੇ ਉਹਨੂੰ ਕਿ ਉਹ ਬੰਦਾ ਨਹੀਂ। ਹਾਂ, ਮੇਰਾ ਵਿਰੋਧ ਹੋ ਸਕਦਾ ਕਿਸੇ ਨਾਲ ਹੋ ਜੇ, ਮੇਰਾ ਵਿਰੋਧ ਰਣਜੋਤ ਨਾਲ ਹੋਊਗਾ, ਮੇਰਾ ਵਿਰੋਧ ਰੋਮੀ ਨਾਲ ਹੋ ਸਕਦਾ, ਕਿਸੇ ਨਾਲ ਮੈਂ ਵਿਰੋਧੀ ਕਿਸੇ ਦਾ ਹੋ ਸਕਦਾ ਪੱਕਾ। ਇਹਦੇ ਵਿੱਚ ਧੀਆਂ ਭੈਣਾਂ ਕਿੱਥੋਂ ਆ ਗਈਆਂ? ਬਿਲਕੁਲ ਗਲਤ ਗੱਲ ਹੈ, ਜਿਹੜੀ ਗਲਤ ਆ ਉਹਨੂੰ ਹਿੱਕ ਠੋਕ ਕੇ ਆਪਾਂ ਗਲਤ ਕਹਿੰਦੇ ਆ ਤੇ ਕਵਾਂਗੇ। ਹਾਂਜੀ, ਲਖਵਿੰਦਰ ਸਿੰਘ ਢਿੱਲੋਂ ਦੋਦੇ ਤੋਂ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਿਓ, ਮਤਲਬ ਕਿ ਨਾ ਜ਼ਰੂਰੀ ਗੱਲਬਾਤ ਸਾਡੀ ਜਿਹੜੀ ਇਸ ਵਿਸ਼ੇ ਤੇ ਆ ਵੀ ਸਾਨੂੰ ਆਪਸ ਨਾਲੋਂ ਇਦਾਂ ਵੀ ਲੜ ਕੇ ਇੱਕ ਦੂਜੇ ਨੂੰ ਅੱਖਾਂ ਕੱਢ ਕੇ ਵਿਖਾ ਕੇ ਇਦਾਂ ਛਤਰੋ ਛਤਰੀ ਹੋ ਕੇ ਗਾਲਾਂ ਕੱਢ ਕੇ ਕੀ ਆ? ਸੋ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ ਯਾਰ। ਜਿਹੜਾ ਬੰਦਾ ਵਿਰੋਧੀ ਆ, ਮੰਨ ਲਓ ਸਿੱਖ ਧਰਮ ਦਾ, ਉਹ ਤਾਂ ਸਾਨੂੰ ਪਾੜੂਗਾ ਆਪਸ ਦੇ ਵਿੱਚ। ਉਹ ਥੋੜਾ ਚਾਹੂਗਾ ਵੀ ਇਹ ਬੰਦੇ ਮੈਨੂੰ, ਉਹਨਾਂ ਨੂੰ ਤਾਂ ਇਹ ਆ ਵੀ ਸਿੱਖਾਂ ਨੂੰ ਆਪਸ ਚ ਲੜਾਓ, ਇਹਨਾਂ ਦਾ ਵੈਰ ਪਵਾਓ ਤੇ ਆਪਸ ਚ ਲੜਨ। ਉਹ ਤੀਜਾ ਬੰਦਾ ਤਾਂ ਖੁਸ਼ ਹੁੰਦਾ ਵੇਖ ਕੇ ਵੀ ਚਲੋ ਇਹ ਚੰਗੇ ਆਪਸ ਚ ਇੱਕ ਦੂਜੇ ਨਾਲ ਜੁੰਡੋ ਜੁੰਡੀ ਹੋਏ ਆ, ਠੀਕ ਆ ਕਿ ਨਹੀਂ? ਇਹਨਾਂ ਦੇ ਆਪਸ ਦੇ ਵਿੱਚ ਹੀ ਇਹਨਾਂ ਦਾ ਪਵਾਈ ਰੱਖੋ ਪਵਾੜਾ।
ਰਣਜੋਤ ਸਿੰਘ, 15 ਅਗਸਤ ਵਾਲੀ Video ਨੀਚੇ ਕਮੈਂਟ ਕੀਤਾ ਤੂੰ। ਭਰਾਵਾ, ਮੈਂ ਤਾਂ 15 ਅਗਸਤ ਨੂੰ ਗਿਆ ਹੀ ਨਹੀਂ। ਨਹੀਂ ਨਹੀਂ, 15, ਹਾਂ, ਅਗਸਤ ਨੂੰ, ਸੌਰੀ, 15 ਅਗਸਤ ਨੂੰ ਮੈਂ ਤਾਂ ਗਿਆ ਹੀ ਨਹੀਂ ਉੱਥੇ। ਕੀ ਨਾਂ ਜਿਹਦਾ ਤੂੰ ਨਾਂ ਲੈ ਰਿਹਾ ਇੱਥੇ ਆਪਣਾ ਮੁਹਾਲੀ ਮੋਰਚੇ ਤੇ, ਮੈਂ ਤਾਂ ਪਹੁੰਚਿਆ ਹੀ ਨਹੀਂ। ਮੈਂ ਤਾਂ ਤੈਨੂੰ ਪਹਿਲਾਂ ਵੀ ਕਹਿ ਤਾ ਵੀ ਮੈਂ ਗਿਆ ਹੀ ਨਹੀਂ। ਮੈਂ ਤੈਨੂੰ ਕਿਹਾ ਨਹੀਂ, ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ ਮੈਨੂੰ ਆਖਿਆ ਵੀ ਤੁਸੀਂ ਪਿੰਡਾਂ 'ਚੋਂ ਕਰੋ, ਆਪਾਂ ਉੱਧਰ ਜਾਣਾ, ਤੇ ਤੂੰ Video ਪਾਈ ਸੀ। ਰਣਜੋਤ, ਤੂੰ Video ਪਾਈ ਸੀ। Video ਦੇ ਵਿੱਚ ਪਤਾ ਤੂੰ ਕੀ ਆਖਿਆ ਸੀ? ਵੀ ਮੈਂ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੂੰ ਪੁੱਛਦਾ ਕਿ ਤੂੰ ਧਕੇਲੇ ਦੀ ਡਿਊਟੀ ਲਾਈ ਆ। ਤੂੰ ਇਹ ਗੱਲ ਕਹੀ ਸੀ ਨਾ, ਤੂੰ ਆਖਿਆ ਵੀ ਧਕੇਲਾ Video ਡਿਲੀਟ ਕਰਕੇ ਨਾ ਭੱਜੇ, ਮੈਂ Video ਇਹਦੀ ਚੱਕ ਲਈ, ਧਕੇਲਾ ਮੁੱਕਰ ਨਾ ਜਾਵੇ। ਪਰ ਤੂੰ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਤੋਂ ਪੁੱਛ ਕੇ ਕੁਛ ਨਹੀਂ ਦੱਸਿਆ। ਚਲੋ ਛੱਡੋ ਖਹਿੜਾ, ਆਪਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਠੀਕ ਹੈ ਕਿ ਨਹੀਂ? ਮੇਰਾ ਕੋਈ ਮਤਲਬ ਨਹੀਂ ਉਹਦੇ ਨਾਲ। ਤੂੰ ਪੁੱਛਿਆ ਨਹੀਂ ਪੁੱਛਿਆ, ਉਹ ਤੇਰਾ, ਚਲੋ ਤੂੰ ਜੋ ਕਰਨਾ ਈ। ਕਹਿੰਦਾ ਵੀ ਦਿਆਲੇ ਸਰਪੰਚ ਨੇ ਜੋ, ਬਾਈ ਦਿਆਲਾ ਸਰਪੰਚ ਫੇਕ ਆਈਡੀ ਆ, ਹੁਣ ਮੈਨੂੰ ਕੀ ਪਤਾ ਕੌਣ ਆ ਦਿਆਲਾ ਸਰਪੰਚ। ਉਹ ਮੇਰੇ ਥੱਲੇ ਆ ਕੇ ਮੇਰੇ ਹੱਕ ਦੇ ਵਿੱਚ ਕਮੈਂਟ ਕਰਦਾ, ਮੈਂ ਤੈਨੂੰ ਇਹ ਦੱਸ ਦਿੰਦਾ, ਦਿਆਲਾ ਸਰਪੰਚ ਫੇਕ ਆਈਡੀ ਆ। ਸਭ ਤੋਂ ਪਹਿਲਾਂ ਮੈਂ ਕਲੀਅਰ ਕਰਦਾ ਵੀ ਉਹ ਬਿਲਕੁਲ ਜਦੋਂ ਮੈਂ ਲਾਈਵ ਹੁੰਨਾ, ਦਿਆਲਾ ਸਰਪੰਚ ਮੇਰੇ ਹੱਕ ਦੇ ਵਿੱਚ ਕਮੈਂਟ ਕਰਦਾ, ਪਰ ਮੈਂ ਮੰਨਦਾ ਇਹ ਗੱਲ। ਪਰ ਜੇ ਦਿਆਲਾ ਸਰਪੰਚ, ਮੰਨ ਲਓ ਜੇ ਦਿਆਲਾ ਸਰਪੰਚ ਫੇਕ ਆਈਡੀ ਵਾਲਾ ਕਿਸੇ ਨੂੰ ਕੋਈ ਗੰਦੀਆਂ ਗਾਲਾਂ ਕੱਢਦਾ, ਠੀਕ ਹੈ ਕਿ ਨਹੀਂ, ਕੋਈ ਮਾਵਾਂ ਧੀਆਂ ਭੈਣਾਂ ਬਾਰੇ ਕੁਝ ਗਲਤ ਲਿਖਦਾ, ਠੀਕ ਹੈ ਕਿ ਨਹੀਂ, ਫੇਕ, ਉਹ ਬਿਲਕੁਲ ਗਲਤ ਗੱਲ ਆ, ਉਹ ਬਿਲਕੁਲ ਗਲਤ ਗੱਲ ਹੈ, ਠੀਕ ਆ ਨਾ, ਉਹ ਬਿਲਕੁਲ ਗਲਤ ਗੱਲ ਆ। ਅਸੀਂ ਅੱਜ ਵੀ ਕਹਿੰਦੇ ਫੇਕ ਆਈਡੀ ਭਾਵੇਂ ਕੋਈ ਆ, ਭਾਵੇਂ ਉਹ ਮੈਨੂੰ ਗਾਲਾਂ ਕੱਢੇ, ਭਾਵੇਂ ਸਾਡੇ ਵਿਰੋਧੀਆਂ ਨੂੰ ਕੱਢੇ, ਫੇਕ ਕਮੈਂਟ ਵਾਲਾ ਕੁਝ ਵੀ, ਯਾਰ ਬਿਲਕੁਲ ਗਲਤ ਗੱਲ ਆ, ਉਹ ਤਾਂ ਮੈਂ ਮੰਨਦਾ, ਜਿਹੜੀ ਗੱਲ ਸੱਚੀ ਸੱਚੀ ਆ। ਉਹ ਨਹੀਂ ਰਣਜੋਤ ਸਿਆਂ, ਮੈਂ ਝੂਠ ਨਹੀਂ ਬੋਲਦਾ। ਬਾਕੀ ਵੀਰੋ ਤੁਹਾਡੀ ਮਰਜ਼ੀ। ਹੁਣ ਜਦੋਂ ਮੈਂ ਤੈਨੂੰ ਆਖੀ ਜਾਂਦਾ ਮੈਂ ਗਿਆ ਹੀ ਨਹੀਂ, ਗੱਲ ਹੀ ਇੱਥੇ ਮੁੱਕਰ ਗਈ, ਠੀਕ ਆ ਨਾ? ਜਦੋਂ ਮੈਂ ਗੱਲ ਹੀ ਇਹ ਸਪਸ਼ਟ ਤੁਹਾਨੂੰ ਦੱਸਤੀ ਵੀ ਮੈਂ 15 ਅਗਸਤ ਨੂੰ ਗਿਆ ਹੀ ਨਹੀਂ।